manish sisodia ਬੀਬੀਆਂ ਨੂੰ ਸੰਬੋਧਨ ਹੁੰਦਿਆਂ ਕਹਿੰਦੇ ਨੇ ਕਿ ਆਪਾਂ ਵੀਹ ਸੌ ਸਤਾਈ 'ਚ ਸਰਕਾਰ ਬਣਾਉਣੀ ਆ। ਸਰਕਾਰ ਬਣਾਉਣ ਲਈ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਕੁਐਸਚਨ ਆਨਸਰ, ਲੜਾਈ ਝਗੜਾ ਜੋ ਕਰਨਾ ਪਵੇ ਕਰੋਗੇ। ਹੁਣ ਇਹਦੇ ਅਰਥ ਸਾਰੇ ਸਮਝਦੇ ਹੋਣੇ। ਸਾਮ ਮਤਲਬ ਜੇ ਕੋਈ ਪਿਆਰ ਨਾਲ ਮੰਨਦਾ ਤਾਂ ਮਨਾਓ, ਪਲੋਸੋ। ਜੇ ਸਾਮ ਨਾਲ ਨਹੀਂ ਮੰਨਦਾ ਪਿਆਰ ਨਾਲ, ਫਿਰ ਦਾਮ, ਮੁੱਲ ਪਾਓ ਉਹਦਾ, ਉਹਨੂੰ ਬੁਰਕੀ ਪਾਓ, ਮਨੀ ਪਾਵਰ ਦੇ ਨਾਲ ਉਹਦੀ ਵੋਟ ਪਵਾਓ।
ਹੂੰ
ਜੇ ਸਾਮ ਦਾਮ ਦੋਵਾਂ ਨਾਲ ਨਾ ਮੰਨੇ ਫਿਰ ਦੰਡ। ਪੁਲਿਸ ਕਾਹਦੇ ਲਈ ਆ? ਪਰਚਾ ਪਵਾਓ, ਐਫ ਆਈ ਆਰ ਕਰਾਓ, ਚਿੱਟੇ ਦਾ ਕੇਸ ਪਵਾ ਦਿਓ, ਘਰ ਢਵਾ ਦਿਓ, ਪਰ ਵੋਟ ਆਪਾਂ ਪਵਾਉਣੀ ਆ।
ਹੂੰ
ਜੇ ਦੰਡ ਨਾਲ ਵੀ ਨਾ ਮੰਨੇ ਫਿਰ ਉਹਦੇ ਭੇਦ ਖੋਲੋ, ਜੇ ਹੈਗੀ ਵੀ ਹੈ ਤਾਂ ਵੀ ਇਹੋ ਜਿਹਾ ਕੋਈ ਰਾਜ਼, ਕੋਈ ਉਹਨੂੰ ਬੇਪਰਦਾ ਕਰਨ ਦੀ ਧਮਕੀ ਦੇ ਕੇ ਉਸ ਨੂੰ ਡਰਾ ਕੇ।
ਜੀ।
ਵੈਸੇ ਵੀ ਇਹ ਪਾਰਟੀ ਤਾਂ ਕੈਮਰਿਆਂ ਦੇ ਦਮ ਤੇ, ਵੀਡੀਓ ਦੇ ਦਮ ਤੇ ਚੱਲਦੀ ਆ, ਪਤਾ ਨਹੀਂ ਹੁਣ ਵੀ ਕਿੰਨਿਆਂ ਦੇ ਆਪ ਹੀ ਲੁਕੋਈ ਬੈਠੇ ਹੋਣ, ਹੈਨਾ? ਸੋ ਇਸ ਲਈ ਫਿਰ ਭੇਦ ਖੋਲੋ ਕਹਿੰਦੇ।
ਹੂੰ
ਤੇ ਜੇ ਭੇਦ ਤੇ ਵੀ ਨਾ ਗੱਲ ਬਣੇ ਫਿਰ ਸੱਚ ਝੂਠ ਤੇ ਆ ਜਾਓ। ਹੁਣ ਉਹ ਭੇਦ ਅਸਲੀ ਹੈ ਜਾਂ ਨਹੀਂ ਹੈ ਇਹਦਾ ਵੀ ਮਤਲਬ ਨਹੀਂ, ਚਾਹੇ ਝੂਠ ਬੋਲਣਾ ਪਵੇ ਉਹਦੇ ਲਈ। ਉਹ ਮੋਦੀ ਜੀ ਬਾਰੇ ਹੈਗਾ ਨਾ ਕਿ ਉਹ ਕਹਿੰਦੇ ਕਿ ਝੂਠ ਇੰਨੀ ਵਾਰ ਤੇ ਇੰਨੇ ਜ਼ੋਰ ਨਾਲ ਬੋਲਦੇ ਆ ਕਿ ਸੱਚ ਹੋ ਜਾਂਦਾ, ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ।
ਹੂੰ ਹੂੰ
ਸੋ ਉਹ ਫਾਰਮੂਲਾ manish sisodia ਦੇ ਰਹੇ ਕਿ ਫਿਰ ਸੱਚ ਝੂਠ ਤੇ ਆ ਜਾਓ। ਜੇ ਉੱਥੇ ਵੀ ਨਾ ਗੱਲ ਪਰ ਕਰੇ ਫਿਰ ਸਵਾਲ ਜਵਾਬ, ਕੁਐਸਚਨ ਆਨਸਰ ਤੇ ਆ ਜਾਓ। ਤਾਂ ਇਹ ਤਰੀਕਾ ਸਮਝਾ ਰਹੇ ਨੇ ਪੰਜਾਬ ਦੀਆਂ ਬੀਬੀਆਂ ਨੂੰ। manish sisodia ਜੀ ਪੰਜਾਬ ਨੂੰ ਇੰਨਾ ਮੂਰਖ ਸਮਝਦੇ ਨੇ ਕਿ ਅਸੀਂ ਡੰਡੇ ਨਾਲ ਹੱਕ ਲਾਂਗੇ, ਅਸੀਂ ਖਰੀਦ ਲਾਂਗੇ।
ਜੀ।
ਉਹ ਭਰਾਵੋ, ਚੁਰਾਨਵੇਂ ਸੀਟਾਂ ਜੇ ਤੁਹਾਡੇ ਕੋਲ ਅੱਜ ਹੈਗੀਆਂ ਜਾਂ ਬਾਨਵੇਂ ਜਦੋਂ ਜਿਤਾਈਆਂ ਸੀ ਪੰਜਾਬ ਨੇ, ਤਾਂ ਉਹ ਦੂਸਰਿਆਂ ਤੋਂ ਅੱਕ ਕੇ ਤੁਹਾਡੇ ਕੋਲ ਆਏ ਸੀ। ਤੇ ਹੁਣ ਅਮਨ ਅਰੋੜਾ ਜੀ ਸਫਾਈ ਦੇ ਜਾਂਦੇ, ਉਹਨਾਂ ਦਾ ਨਿੱਜੀ ਬਿਆਨ ਸੀ। ਬਈ ਕਿਵੇਂ ਨਿੱਜੀ ਬਿਆਨ ਸੀ? ਤੁਹਾਡਾ ਟ੍ਰੇਨਿੰਗ ਕੈਂਪ 'ਚ ਟ੍ਰੇਨਿੰਗ ਦੇ ਰਹੇ ਸੀ ਉਹ,
ਜੀ।
ਤੇ ਨਿੱਜੀ ਨਹੀਂ ਹੈ ਉਹਦਾ। ਉਹ ਕਿਤੇ ਮਤਲਬ ਕਿ ਗੀਤ ਨਹੀਂ ਗਾ ਰਿਹਾ ਸੀ ਵਿਆਹ ਦੇ ਵਿੱਚ ਕਿਤੇ ਕਿ ਹਾਂ ਉੱਥੇ ਕੁਝ ਉਹਨੇ ਟਿੱਪਣੀ ਕਰਤੀ, ਕਿਤੇ ਆਪਣੇ ਘਰੇ ਕੋਠੇ ਤੇ ਚੜ੍ਹ ਕੇ ਨੱਚ ਨਹੀਂ ਰਿਹਾ ਸੀ ਕਿ ਟਿੱਪਣੀ ਕਰਤੀ, ਹੈਂ, ਕਿਤੇ ਆਪਣੇ ਮਿੱਤਰਾਂ ਦੀ ਮਹਿਫਲ 'ਚ ਨਹੀਂ ਸੀਗਾ ਕਿ ਕੋਈ ਚੁਟਕਲਾ ਸੁਣਾਉਂਦੇ ਹੋਏ ਗਲਤੀ ਹੋ ਗਈ।
ਜੀ।
ਇਹ ਇੱਕ ਸੋਚਿਆ ਸਮਝਿਆ ਉਹਦਾ ਦਿੱਤਾ ਹੋਇਆ ਬਿਆਨ ਹੈ ਤੇ ਬਾਰ-ਬਾਰ ਪੁੱਛਦਾ ਕਿ ਜੋ ਉਸਸੇ ਬੋਲੋ ਕਰੋਗੇ।
ਹੂੰ।
ਅਸਲ 'ਚ ਜੋ ਤੁਹਾਡੇ ਅੰਦਰ ਰਣਨੀਤੀ ਸੀ ਉਹ ਤੁਹਾਡੇ ਦਿਮਾਗਾਂ 'ਚੋਂ ਹੁੰਦੀ ਹੋਈ ਜੀਭ ਤੇ ਆ ਗਈ।